ਪੰਜਾਬ ਦੇ ਇੱਕ ਪਿੰਡ ਦੇ ਵਿੱਚ ਉਸ ਵਕਤ ਕੋਹਰਾਮ ਮਚ ਜਾਂਦਾ ਹੈ ਜਦੋਂ ਇੱਕ ਪਰਿਵਾਰ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਣ ਲਈ ਜਾ ਰਿਹਾ ਹੁੰਦਾ ਹੈ ਤੇ ਰਾਸਤੇ ਦੇ ਵਿੱਚ ਜਾਂਦੇ ਹੋਏ ਉਹਨਾਂ ਦੇ ਨਾਲ ਭਾਣਾ ਵਾਪਰ ਜਾਂਦਾ ਹੈ। ਦਰਅਸਲ ਇਹ ਪਰਿਵਾਰ ਇੱਕ ਆਟੋ ਦੇ ਵਿੱਚ ਜਾ ਰਿਹਾ ਸੀ ਤਾਂ ਅਚਾਨਕ ਉਹਨਾਂ ਦਾ ਆਟੋ ਕੰਟਰੋਲ ਗਵਾ ਬੈਠਦਾ ਹੈ ਤੇ ਪਲਟ ਜਾਂਦਾ ਹੈ ਤੇ ਇਸ ਹਾਦਸੇ ਦੇ ਵਿੱਚ ਪੂਰਾ ਪਰਿਵਾਰ ਜ਼ਖਮੀ ਹੋ ਗਿਆ ਤੇ ਰਾਹਗੀਰਾਂ ਨੇ ਤੁਰੰਤ ਐਂਬੂਲੈਂਸ ਬੁਲਾਈ ਤੇ ਸਾਰੇ ਜ਼ਖਮੀਆਂ ਨੂੰ ਸਿਵਲ ਹਸਪਤਾਲ ਪਹੁੰਚਾਇਆ, ਜਿੱਥੇ ਇੱਕ ਸੱਠ ਸਾਲਾ ਵਿਅਕਤੀ ਦੀ ਮੌਤ ਹੋ ਗਈ ਹੈ, ਜਦਕਿ ਦੋ ਔਰਤਾਂ ਸਮੇਤ ਤਿੰਨ ਲੋਕ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਦੱਸ ਦਵਾਂ ਕਿ ਇਹ ਹਾਦਸਾ khanna ਦੇ ਸ਼ਹਿ ਪਿੰਡ ਨੇੜੇ ਵਾਪਰਿਆ, ਜਿੱਥੇ ਇੱਕ ਆਟੋ ਦੇ ਪਲਟਣ ਕਾਰਨ ਇੱਕ ਸੱਠ ਸਾਲਾਂ ਦੇ ਵਿਅਕਤੀ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਘਰ ਦੇ ਵਿੱਚ ਕੋਹਰਾਮ ਮਚ ਗਿਆ। ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਰੱਖਿਆ। ਪੁੱਤ ਦਾ ਕਹਿਣਾ ਹੈ ਕਿ ਮੇਰੀ ਤਾਂ ਦੁਨੀਆ ਹੀ ਉਜੜ ਗਈ ਹੈ, ਮੈਂ ਹੁਣ ਆਪਣੇ ਪਿਓ ਤੋਂ ਬਿਨਾਂ ਕੀ ਕਰਾਂਗਾ, ਮੇਰਾ ਤਾਂ ਸਾਰਾ ਕੁਝ ਉਹੀ ਕਰਦਾ ਸੀ। ਤਾਂ ਇਹ ਤਸਵੀਰਾਂ ਬੇਹੱਦ ਹੀ ਭਾਵੁਕ ਕਰ ਦੇਣ ਵਾਲੀਆਂ ਨੇ। ਪੁੱਤ ਦੇ ਅੱਖਾਂ 'ਚੋਂ ਹੰਝੂ ਨਹੀਂ ਰੁਕ ਰਹੇ ਨੇ। ਜਾਣਕਾਰੀ ਅਨੁਸਾਰ ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਪਰਿਵਾਰ ਪਿੰਡ ਕੋਟਲੀ ਵਿਖੇ ਹੋਣ ਵਾਲੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਣ ਲਈ ਪਿੰਡ ਸਲੋਧੀ ਤੋਂ ਇੱਕ ਆਟੋ ਵਿੱਚ ਜਾ ਰਿਹਾ ਸੀ ਤਾਂ ਰਜਵਾਹੇ ਰੋਡ ਦੇ ਪਿੰਡ ਸ਼ੇਹ ਨੇੜੇ ਆਟੋ ਅਚਾਨਕ ਕੰਟਰੋਲ ਗਵਾ ਬੈਠਾ ਤੇ ਪਲਟ ਗਿਆ। ਰਾਹਗੀਰਾਂ ਨੇ ਤੁਰੰਤ ਐਂਬੂਲੈਂਸ ਬੁਲਾਈ ਤੇ ਸਾਰੇ ਜ਼ਖਮੀਆਂ ਨੂੰ khanna ਦੇ ਸਿਵਲ ਹਸਪਤਾਲ ਪਹੁੰਚਾਇਆ ਤੇ ਇਸ ਹਾਦਸੇ ਦੇ ਵਿੱਚ ਹਰਦੇਵ ਸਿੰਘ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਬਾਕੀ ਤਿੰਨ ਜ਼ਖਮੀਆਂ ਦਾ ਇਲਾਜ ਜਾਰੀ ਹੈ ਤੇ ਉਹਨਾਂ ਦੀ ਹਾਲਤ ਖਤਰੇ ਤੋਂ ਬਾਹਰ ਹੈ।
ਕੀ ਘਟਨਾ ਕੀ ਵਾਪਰੀ ਹੈ ਜੀ ਇਹ?
ਇਹ ਤਾਂ ਬਸ ਚੰਗੇ ਭਲੇ ਜਾਂਦੇ ਜੀ, ਮਤਲਬ ਟੈਂਪੂ ਪਲਟੇ ਖਾ ਗਿਆ, ਘੁੰਮ ਗਿਆ ਜੀ।
ਤੇ ਕਿੱਥੋਂ ਕਿੱਥੇ ਜਾ ਰਹੇ ਸੀ ਜੀ?
ਆ ਸੇ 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 ਹੋਇਆ ਜੀ ਕੰਮ।
ਜਾ ਕਿੱਥੋਂ?
ਸਲੌਦੀ ਸੋ ਕੋਟਲੀ ਜਾਣਾ ਸੀ, ਸੰਸਕਾਰ ਤੇ ਜਾਣਾ ਸੀਗਾ ਜੀ।
ਆਟੋ 'ਚ ਕਿੰਨੇ ਕੁ ਜਣੇ ਸੀਗੇ ਜੀ?
ਪੰਜ ਛੇ ਕੁ ਜਾਣੇ ਸੀ, ਚਾਰ ਪੰਜ ਜਾਣੇ ਸੀ।
ਕੋਈ ਡੈਥ ਵੀ ਹੋਈ ਹੈ ਕਿਸੇ ਦੀ?
ਹਾਂ ਜੀ, ਹਾਂ ਜੀ, ਹਾਂ ਜੀ।
ਕੌਣ ਨੇ ਜਿਹਨੇ ਡੈਥ ਹੋਈ ਹੈ?
ਉਹ ਇਹਨਾਂ ਦਾ ਭਣੋਈਆ ਸੀ ਜੀ, ਹਰਦੇਵ ਸਿੰਘ ਦਾ ਜੀ।
ਤੇ ਬਾਕੀ ਜ਼ਖਮੀ ਹੋਏ ਨੇ ਜੀ?
ਬਾਕੀ ਬਸ ਉਹ ਵਿਚਾਰੇ ਸੱਟ ਸੁੱਟਾਂ ਲੱਗੇ ਜੀ, ਆਮ ਮਤਲਬ ਕਿਆ ਹੋ ਗਿਆ।
ਹੁਣ ਕਿੱਥੇ ਦਾਖਲ ਕਿੱਥੇ ਕਰਾਏ ਨੇ ਜੀ?
ਹੈ।
ਦਾਖਲ ਕਿੱਥੇ ਕਰਾਏ ਹੋਏ ਨੇ?
ਸਰਕਾਰੀ ਹਸਪਤਾਲ, ਸਰਕਾਰੀ ਹਸਪਤਾਲ 'ਚ ਜੀ।
ਇਹ ਤਾਂ ਕਿਸੇ ਨੇ ਕੋਈ ਹਿੱਟ ਤਾਂ ਨਹੀਂ ਕੀਤਾ ਜੀ?
ਨਾ ਜੀ, ਨਾ ਨਾ, ਕੋਈ ਕਾਹੇ ਦੇ ਵਿੱਚ ਨਹੀਂ ਲੱਗੇ ਜੀ। ਚੰਗੇ ਭਲੇ ਜਾਂਦੇ ਆ, ਮਤਲਬ ਜਾਣੀ ਮੂਹਰੇ ਵੱਲ ਲਾ ਲਓ ਵੀ ਘੁੰਮ ਕੇ ਅਗਲਾ ਤੇ ਜਾਂਦਾ ਜੀ।
ਕਿੰਨੇ ਕੁ ਸਵਾਰੀ ਦੇ ਵਿੱਚ ਬੈਠੇ?
ਚਾਰ ਪੰਜ ਸਵਾਰੀਆਂ ਦੇ ਬੱਚੇ ਜੀ।
ਨਹੀਂ ਸਰ, ਕੀ ਮਾਮਲਾ ਜਿਹੜਾ ਐਕਸੀਡੈਂਟ ਜੋ ਕੇਸ ਆਇਆ ਸੀ ਆਪਣੇ ਕੋਲ ਕਿੰਨੇ ਪਏ?
ਸੇ ਜਿਹੜਾ ਹੈ ਪਿੰਡ ਦੇ ਕੋਲ ਜਿਹੜਾ ਹੈਗਾ ਆਟੋ ਉਲਟ ਗਿਆ ਤੇ ਉਹਦੇ ਵਿੱਚ ਚਾਰ ਪੇਸ਼ੈਂਟ ਆਏ ਆ, ਜਿਨ੍ਹਾਂ ਦੇ ਵਿੱਚੋਂ ਅ, ਦੋ ਕੀ ਕਹਿੰਦੇ ਫੀਮੇਲ ਪੇਸ਼ੈਂਟ ਹੈ, ਦੋ ਮੇਲ ਪੇਸ਼ੈਂਟ ਹੈ ਤੇ ਉਹਨਾਂ ਚੋਂ ਇੱਕ ਮੇਲ ਦੀ ਕੀ ਕਹਿੰਦੇ ਡੈਥ ਹੋ ਗਈ। ਤਿੰਨ ਜਿਹੜੇ ਪੇਸ਼ੈਂਟਸ ਹੈ ਉਹਨਾਂ ਨੂੰ ਕੁਝ ਸਕੈਲਪ ਦੀਆਂ ਇੰਜਰੀਜ਼ ਹੈ ਤੇ ਸਸਪੈਕਟਡ ਕਿ ਵੀ ਹੈਡ ਇੰਜਰੀ ਨਾ ਹੋਵੇ, ਤਾਂ ਉਹਦੇ ਵਾਸਤੇ ਸੀਟੀ ਸਕੈਨ ਜਿਹੜੇ ਹੈ ਕਰਵਾਏ ਜਾ ਰਹੇ ਆ ਤੇ ਹੋਰ ਕੀ ਕਹਿੰਦੇ ਉਹਨਾਂ ਦਾ ਬਣਦਾ ਜਿਹੜਾ ਟ੍ਰੀਟਮੈਂਟ ਹੈ ਉਹ ਦਿੱਤਾ ਜਾ ਰਿਹਾ।
ਬਾਕੀ ਤਿੰਨ ਦੀ ਜਿਹੜੀ ਹਾਲਤ ਖਤਰੇ ਤੋਂ ਬਾਹਰ ਹੈ?
ਹਾਂਜੀ ਹਾਂਜੀ, ਉਹ ਖਤਰੇ ਤੋਂ ਬਾਹਰ ਹੈ, ਉਹਨਾਂ ਦਾ ਟ੍ਰੀਟਮੈਂਟ ਹੋ ਰਿਹਾ ਜੀ।
ਪੰਜਾਬ ਦੇ ਇੱਕ ਪਿੰਡ ਦੇ ਵਿੱਚ ਉਸ ਵਕਤ ਕੋਹਰਾਮ ਮਚ ਜਾਂਦਾ ਹੈ ਜਦੋਂ ਇੱਕ ਪਰਿਵਾਰ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਣ ਲਈ ਜਾ ਰਿਹਾ ਹੁੰਦਾ ਹੈ ਤੇ ਰਾਸਤੇ ਦੇ ਵਿੱਚ ਜਾਂਦੇ ਹੋਏ ਉਹਨਾਂ ਦੇ ਨਾਲ ਭਾਣਾ ਵਾਪਰ ਜਾਂਦਾ ਹੈ। ਦਰਅਸਲ ਇਹ ਪਰਿਵਾਰ ਇੱਕ ਆਟੋ ਦੇ ਵਿੱਚ ਜਾ ਰਿਹਾ ਸੀ ਤਾਂ ਅਚਾਨਕ ਉਹਨਾਂ ਦਾ ਆਟੋ ਕੰਟਰੋਲ ਗਵਾ ਬੈਠਦਾ ਹੈ ਤੇ ਪਲਟ ਜਾਂਦਾ ਹੈ ਤੇ ਇਸ ਹਾਦਸੇ ਦੇ ਵਿੱਚ ਪੂਰਾ ਪਰਿਵਾਰ ਜ਼ਖਮੀ ਹੋ ਗਿਆ ਤੇ ਰਾਹਗੀਰਾਂ ਨੇ ਤੁਰੰਤ ਐਂਬੂਲੈਂਸ ਬੁਲਾਈ ਤੇ ਸਾਰੇ ਜ਼ਖਮੀਆਂ ਨੂੰ ਸਿਵਲ ਹਸਪਤਾਲ ਪਹੁੰਚਾਇਆ, ਜਿੱਥੇ ਇੱਕ ਸੱਠ ਸਾਲਾਂ ਵਿਅਕਤੀ ਦੀ ਮੌਤ ਹੋ ਗਈ ਹੈ, ਜਦਕਿ ਦੋ ਔਰਤਾਂ ਸਮੇਤ ਤਿੰਨ ਲੋਕ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਦੱਸਵਾਂ ਕਿ ਇਹ ਹਾਦਸਾ khanna ਦੇ ਸ਼ਹਿ ਪਿੰਡ ਨੇੜੇ ਵਾਪਰਿਆ, ਜਿੱਥੇ ਇੱਕ ਆਟੋ ਦੇ ਪਲਟਣ ਕਾਰਨ ਇੱਕ ਸੱਠ ਸਾਲਾਂ ਦੇ ਵਿਅਕਤੀ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਘਰ ਦੇ ਵਿੱਚ ਕੋਹਰਾਮ ਮਚ ਗਿਆ। ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਰੱਖਿਆ। ਪੁੱਤ ਦਾ ਕਹਿਣਾ ਹੈ ਕਿ ਮੇਰੀ ਤਾਂ ਦੁਨੀਆ ਹੀ ਉਜੜ ਗਈ ਹੈ, ਮੈਂ ਹੁਣ ਆਪਣੇ ਪਿਓ ਤੋਂ ਬਿਨਾਂ ਕੀ ਕਰਾਂਗਾ, ਮੇਰਾ ਤਾਂ ਸਾਰਾ ਕੁਝ ਉਹੀ ਕਰਦਾ ਸੀ। ਤਾਂ ਇਹ ਤਸਵੀਰਾਂ ਬੇਹੱਦ ਹੀ ਭਾਵੁਕ ਕਰ ਦੇਣ ਵਾਲੀਆਂ ਨੇ। ਪੁੱਤ ਦੇ ਅੱਖਾਂ 'ਚੋਂ ਹੰਝੂ ਨਹੀਂ ਰੁਕ ਰਹੇ ਨੇ। ਜਾਣਕਾਰੀ ਅਨੁਸਾਰ ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਪਰਿਵਾਰ ਪਿੰਡ ਕੋਟਲੀ ਵਿਖੇ ਹੋਣ ਵਾਲੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਣ ਲਈ ਪਿੰਡ ਸਲੋਧੀ ਤੋਂ ਇੱਕ ਆਟੋ ਵਿੱਚ ਜਾ ਰਿਹਾ ਸੀ ਤਾਂ ਰਜਵਾਹੇ ਰੋਡ ਦੇ ਪਿੰਡ ਛੇ ਨੇੜੇ ਆਟੋ ਅਚਾਨਕ ਕੰਟਰੋਲ ਗਵਾ ਬੈਠਾ ਤੇ ਪਲਟ ਗਿਆ। ਰਾਹਗੀਰਾਂ ਨੇ ਤੁਰੰਤ ਐਂਬੂਲੈਂਸ ਬੁਲਾਈ ਤੇ ਸਾਰੇ ਜ਼ਖਮੀਆਂ ਨੂੰ khanna ਦੇ ਸਿਵਲ ਹਸਪਤਾਲ ਪਹੁੰਚਾਇਆ ਤੇ ਇਸ ਹਾਦਸੇ ਦੇ ਵਿੱਚ ਹਰਦੇਵ ਸਿੰਘ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਬਾਕੀ ਤਿੰਨ ਜ਼ਖਮੀਆਂ ਦਾ ਇਲਾਜ ਜਾਰੀ ਹੈ ਤੇ ਉਹਨਾਂ ਦੀ ਹਾਲਤ ਖਤਰੇ ਤੋਂ ਬਾਹਰ ਹੈ।
ਕੀ ਘਟਨਾ ਕੀ ਵਾਪਰੀ ਹੈ ਜੀ ਇਹ?
ਇਹ ਤਾਂ ਬਸ ਚੰਗੇ ਭਲੇ ਜਾਂਦੇ ਜੀ, ਮਤਲਬ ਟੈਂਪੂ ਪਲਟੇ ਖਾ ਗਿਆ, ਘੁੰਮ ਗਿਆ ਜੀ।
ਤੇ ਕਿੱਥੋਂ ਕਿੱਥੇ ਜਾ ਰਹੇ ਸੀ ਜੀ?
ਆ ਸੇ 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 ਹੋਇਆ ਜੀ ਕੰਮ।
ਜਾ ਕਿੱਥੋਂ ਰਹੇ?
ਸੌਦੀ ਸੌ ਕੋਟਲੀ ਜਾਣਾ ਸੀ, ਸੰਸਕਾਰ ਤੇ ਜਾਣਾ ਸੀਗਾ। ਹਾਂਜੀ,
ਆਟੋ 'ਚ ਕਿੰਨੇ ਕੁ ਜਣੇ ਸੀਗੇ ਜੀ?
ਪੰਜ ਛੇ ਕੁ ਜਾਣੇ ਸੀ, ਚਾਰ ਪੰਜ ਜਾਣੇ ਸੀ।
ਕੋਈ ਡੈਥ ਵੀ ਹੋਈ ਹੈ ਕਿਸੇ ਦੀ?
ਹਾਂ ਜੀ, ਹਾਂ ਜੀ, ਹਾਂ ਜੀ।
ਕੌਣ ਨੇ ਜਿਹਨੇ ਡੈਥ ਹੋਈ ਹੈ?
ਉਹ ਇਹਨਾਂ ਦਾ ਭਣੋਈਆ ਸੀ ਜੀ, ਹਰਦੇਵ ਸਿੰਘ ਦਾ ਜੀ।
ਤੇ ਬਾਕੀ ਜ਼ਖਮੀ ਹੋਏ ਨੇ ਜੀ?
ਬਾਕੀ ਬਸ ਉਹ ਵਿਚਾਰੇ ਸੱਟ ਸੁੱਟਾਂ ਲੱਗੇ ਜੀ, ਆਮ ਮਤਲਬ ਕਿਆ ਹੋ ਗਿਆ
ਹੁਣ ਕਿੱਥੇ ਦਾਖਲ ਕਿੱਥੇ ਕਰਾਏ ਨੇ ਜੀ?
ਹੈ।
ਦਾਖਲ ਕਿੱਥੇ ਕਰਾਏ ਹੋਏ ਨੇ?
ਸਰਕਾਰੀ ਹਸਪਤਾਲ ਸਰਕਾਰੀ ਹਸਪਤਾਲ ਸੀ।
ਇਹ ਤਾਂ ਕਿਸੇ ਨੇ ਕੋਈ ਹਿੱਟ ਤਾਂ ਨਹੀਂ ਕੀਤਾ ਜੀ?
ਨਾ ਜੀ, ਨਾ ਨਾ, ਕੋਈ ਕਾਹੇ ਦੇ ਵਿੱਚ ਨਹੀਂ ਲੱਗੇ ਜੀ, ਚੰਗੇ ਭਲੇ ਜਾਂਦੇ ਆ, ਮਤਲਬ ਜਾਣੀ ਮੂਹਰੇ ਵੱਲ ਲਾ ਲਓ ਵੀ ਘੁੰਮ ਕੇ ਅਗਲਾ ਤੇ ਜਾਂਦਾ ਜੀ।
ਕਿੰਨੇ ਕੁ ਸਵਾਰੀ ਦੇ ਵਿੱਚ ਬੈਠੇ?
ਚਾਰ ਪੰਜ ਸਵਾਰੀਆਂ ਦੇ ਬੱਚੇ ਜੀ।
ਨਹੀਂ ਸਰ, ਕੀ ਮਾਮਲਾ ਜਿਹੜਾ ਐਕਸੀਡੈਂਟ ਦਾ ਕੇਸ ਆਇਆ ਤੇ ਆਪਣੇ ਕੋਲ ਕਿੰਨੇ ਪੇਸ਼ੈਂਟ?
ਸੇਮ ਜਿਹੜਾ ਹੈ ਪਿੰਡ ਦੇ ਕੋਲ ਜਿਹੜਾ ਹੈਗਾ ਆਟੋ ਉਲਟ ਗਿਆ ਤੇ ਉਹਦੇ ਵਿੱਚ ਚਾਰ ਪੇਸ਼ੈਂਟ ਆਏ ਆ, ਜਿਨ੍ਹਾਂ ਦੇ ਵਿੱਚੋਂ ਅ, ਦੋ ਕੀ ਕਹਿੰਦੇ ਫੀਮੇਲ ਪੇਸ਼ੈਂਟ ਹੈ, ਦੋ ਮੇਲ ਪੇਸ਼ੈਂਟ ਹੈ ਤੇ ਉਹਨਾਂ ਚੋਂ ਇੱਕ ਮੇਲ ਦੀ ਕੀ ਕਹਿੰਦੇ ਡੈਥ ਹੋ ਗਈ। ਤਿੰਨ ਜਿਹੜੇ ਪੇਸ਼ੈਂਟਸ ਹੈ, ਉਹਨਾਂ ਨੂੰ ਕੁਝ ਸਕੈਲਪ ਦੀਆਂ ਇੰਜਰੀਜ਼ ਹੈ ਤੇ ਸਸਪੈਕਟਡ ਕਿ ਵੀ ਹੈਡ ਇੰਜਰੀ ਨਾ ਹੋਵੇ, ਤਾਂ ਉਹਦੇ ਵਾਸਤੇ ਸੀਟੀ ਸਕੈਨ ਜਿਹੜੇ ਹੈ ਕਰਵਾਏ ਜਾ ਰਹੇ ਆ ਤੇ ਹੋਰ ਕੀ ਕਹਿੰਦੇ ਉਹਨਾਂ ਦਾ ਬਣਦਾ ਜਿਹੜਾ ਟ੍ਰੀਟਮੈਂਟ ਹੈ ਉਹ ਦਿੱਤਾ ਜਾ ਰਿਹਾ।
ਬਾਕੀ ਤਿੰਨ ਦੀ ਜਿਹੜੀ ਹਾਲਤ ਖਤਰੇ ਤੋਂ ਬਾਹਰ ਹੈ?
ਹਾਂਜੀ ਹਾਂਜੀ, ਉਹ ਖਤਰੇ ਤੋਂ ਬਾਹਰ ਹੈ, ਉਹਨਾਂ ਦਾ ਟ੍ਰੀਟਮੈਂਟ ਹੋ ਰਿਹਾ ਜੀ।
ਪੰਜਾਬ ਦੇ ਇੱਕ ਪਿੰਡ ਦੇ ਵਿੱਚ ਉਸ ਵਕਤ ਕੋਹਰਾਮ ਮਚ ਜਾਂਦਾ ਹੈ ਜਦੋਂ ਇੱਕ ਪਰਿਵਾਰ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਣ ਲਈ ਜਾ ਰਿਹਾ ਹੁੰਦਾ ਹੈ ਤੇ ਰਾਸਤੇ ਦੇ ਵਿੱਚ ਜਾਂਦੇ ਹੋਏ ਉਹਨਾਂ ਦੇ ਨਾਲ ਭਾਣਾ ਵਾਪਰ ਜਾਂਦਾ ਹੈ। ਦਰਅਸਲ ਇਹ ਪਰਿਵਾਰ ਇੱਕ ਆਟੋ ਦੇ ਵਿੱਚ ਜਾ ਰਿਹਾ ਸੀ ਤਾਂ ਅਚਾਨਕ ਉਹਨਾਂ ਦਾ ਆਟੋ ਕੰਟਰੋਲ ਗਵਾ ਬੈਠਦਾ ਹੈ ਤੇ ਪਲਟ ਜਾਂਦਾ ਹੈ ਤੇ ਇਸ ਹਾਦਸੇ ਦੇ ਵਿੱਚ ਪੂਰਾ ਪਰਿਵਾਰ ਜ਼ਖਮੀ ਹੋ ਗਿਆ ਤੇ ਰਾਹਗੀਰਾਂ ਨੇ ਤੁਰੰਤ ਐਂਬੂਲੈਂਸ ਬੁਲਾਈ ਤੇ ਸਾਰੇ ਜ਼ਖਮੀਆਂ ਨੂੰ ਸਿਵਲ ਹਸਪਤਾਲ ਪਹੁੰਚਾਇਆ, ਜਿੱਥੇ ਇੱਕ ਸੱਠ ਸਾਲਾਂ ਵਿਅਕਤੀ ਦੀ ਮੌਤ ਹੋ ਗਈ ਹੈ, ਜਦਕਿ ਦੋ ਔਰਤਾਂ ਸਮੇਤ ਤਿੰਨ ਲੋਕ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਦੱਸ ਦਵਾਂ ਕਿ ਇਹ ਹਾਦਸਾ khanna ਦੇ ਸ਼ਹਿ ਪਿੰਡ ਨੇੜੇ ਵਾਪਰਿਆ, ਜਿੱਥੇ ਇੱਕ ਆਟੋ ਦੇ ਪਲਟਣ ਕਾਰਨ ਇੱਕ ਸੱਠ ਸਾਲਾਂ ਦੇ ਵਿਅਕਤੀ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਘਰ ਦੇ ਵਿੱਚ ਕੋਹਰਾਮ ਮਚ ਗਿਆ। ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਰੱਖਿਆ। ਪੁੱਤ ਦਾ ਕਹਿਣਾ ਹੈ ਕਿ ਮੇਰੀ ਤਾਂ ਦੁਨੀਆ ਹੀ ਉਜੜ ਗਈ ਹੈ, ਮੈਂ ਹੁਣ ਆਪਣੇ ਪਿਓ ਤੋਂ ਬਿਨਾਂ ਕੀ ਕਰਾਂਗਾ, ਮੇਰਾ ਤਾਂ ਸਾਰਾ ਕੁਝ ਉਹੀ ਕਰਦਾ ਸੀ। ਤਾਂ ਇਹ ਤਸਵੀਰਾਂ ਬੇਹੱਦ ਹੀ ਭਾਵੁਕ ਕਰ ਦੇਣ ਵਾਲੀਆਂ ਨੇ। ਪੁੱਤ ਦੇ ਅੱਖਾਂ 'ਚੋਂ ਹੰਝੂ ਨਹੀਂ ਰੁਕ ਰਹੇ ਨੇ। ਜਾਣਕਾਰੀ ਅਨੁਸਾਰ ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਪਰਿਵਾਰ ਪਿੰਡ ਕੋਟਲੀ ਵਿਖੇ ਹੋਣ ਵਾਲੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਣ ਲਈ ਪਿੰਡ ਸਲੋਧੀ ਤੋਂ ਇੱਕ ਆਟੋ ਵਿੱਚ ਜਾ ਰਿਹਾ ਸੀ ਤਾਂ ਰਜਵਾਹੇ ਰੋਡ ਦੇ ਪਿੰਡ ਛੇ ਨੇੜੇ ਆਟੋ ਅਚਾਨਕ ਕੰਟਰੋਲ ਗਵਾ ਬੈਠਾ ਤੇ ਪਲਟ ਗਿਆ। ਰਾਹਗੀਰਾਂ ਨੇ ਤੁਰੰਤ ਐਂਬੂਲੈਂਸ ਬੁਲਾਈ ਤੇ ਸਾਰੇ ਜ਼ਖਮੀਆਂ ਨੂੰ khanna ਦੇ ਸਿਵਲ ਹਸਪਤਾਲ ਪਹੁੰਚਾਇਆ ਤੇ ਇਸ ਹਾਦਸੇ ਦੇ ਵਿੱਚ ਹਰਦੇਵ ਸਿੰਘ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਬਾਕੀ ਤਿੰਨ ਜ਼ਖਮੀਆਂ ਦਾ ਇਲਾਜ ਜਾਰੀ ਹੈ ਤੇ ਉਹਨਾਂ ਦੀ ਹਾਲਤ ਖਤਰੇ ਤੋਂ ਬਾਹਰ ਹੈ।
ਕੀ ਘਟਨਾ ਕੀ ਵਾਪਰੀ ਹੈ ਜੀ ਇਹ?
ਇਹ ਤਾਂ ਬਸ ਚੰਗੇ ਭਲੇ ਜਾਂਦੇ ਜੀ, ਮਤਲਬ ਟੈਂਪੂ ਪਲਟੇ ਖਾ ਗਿਆ, ਘੁੰਮ ਗਿਆ ਜੀ।
ਤੇ ਕਿੱਥੋਂ ਕਿੱਥੇ ਜਾ ਰਹੇ ਸੀ ਜੀ?
ਆ ਸੇ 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 ਹੋਇਆ ਜੀ ਕੰਮ।
ਜਾ ਕਿੱਥੋਂ ਰਹੇ?
ਸੌਦੀ ਸੌ ਕੋਟਲੀ ਜਾਣਾ ਸੀ, ਸੰਸਕਾਰ ਤੇ ਜਾਣਾ ਸੀਗਾ ਜੀ।
ਆਟੋ 'ਚ ਕਿੰਨੇ ਕੁ ਜਣੇ ਸੀਗੇ ਜੀ?
ਪੰਜ ਛੇ ਕੁ ਜਾਣੇ ਸੀ, ਚਾਰ ਪੰਜ ਜਾਣੇ ਸੀ।
ਕੋਈ ਡੈਥ ਵੀ ਹੋਈ ਹੈ ਕਿਸੇ ਦੀ?
ਹਾਂ ਜੀ, ਹਾਂ ਜੀ, ਹਾਂ ਜੀ।
ਕੌਣ ਨੇ ਜਿਹਨੇ ਡੈਥ ਹੋਈ ਹੈ?
ਉਹ ਇਹਨਾਂ ਦਾ ਭਣੋਈਆ ਸੀ ਜੀ, ਹਰਦੇਵ ਸਿੰਘ ਦਾ ਜੀ।
ਤੇ ਬਾਕੀ ਜ਼ਖਮੀ ਹੋਏ ਨੇ ਜੀ?
ਬਾਕੀ ਬਸ ਉਹ ਵਿਚਾਰੇ ਸੱਟ ਸੁੱਟਾਂ ਲੱਗੇ ਜੀ, ਆਮ ਮਤਲਬ ਕਿਆ ਹੋ ਗਿਆ
ਹੁਣ ਕਿੱਥੇ ਦਾਖਲ ਕਿੱਥੇ ਕਰਾਏ ਨੇ ਜੀ?
ਹੈ।
ਦਾਖਲ ਕਿੱਥੇ ਕਰਾਏ ਹੋਏ ਨੇ?
ਸਰਕਾਰੀ ਹਸਪਤਾਲ। ਸਰਕਾਰੀ ਹਸਪਤਾਲ ਸੀ।
ਇਹ ਤਾਂ ਕਿਸੇ ਨੇ ਕੋਈ ਹਿੱਟ ਤਾਂ ਨਹੀਂ ਕੀਤਾ ਜੀ?
ਨਾ ਜੀ, ਨਾ ਨਾ, ਕੋਈ ਕਾਹੇ ਦੇ ਵਿੱਚ ਨਹੀਂ ਲੱਗੇ ਜੀ, ਚੰਗੇ ਭਲੇ ਜਾਂਦੇ ਆ, ਮਤਲਬ ਜਾਣੀ ਮੂਹਰੇ ਵੱਲ ਲਾ ਲਓ ਵੀ ਘੁੰਮ ਕੇ ਅਗਲਾ ਤੇ ਜਾਂਦਾ ਜੀ।
ਕਿੰਨੇ ਕੁ ਸਵਾਰੀ ਦੇ ਵਿੱਚ ਬੈਠੇ?
ਚਾਰ ਪੰਜ ਸਵਾਰੀਆਂ ਸੀ ਬੱਚੇ ਜੀ।
ਨਹੀਂ ਸਰ, ਕੀ ਮਾਮਲਾ ਜਿਹੜਾ ਐਕਸੀਡੈਂਟ ਦਾ ਕੇਸ ਆਇਆ ਤੇ ਆਪਣੇ ਕੋਲ ਕਿੰਨੇ ਪੇਸ਼ੈਂਟ?
ਸੇਮ ਜਿਹੜਾ ਹੈ ਪਿੰਡ ਦੇ ਕੋਲ ਜਿਹੜਾ ਹੈਗਾ ਆਟੋ ਉਲਟ ਗਿਆ ਤੇ ਉਹਦੇ ਵਿੱਚ ਚਾਰ ਪੇਸ਼ੈਂਟ ਆਏ ਆ, ਜਿਨ੍ਹਾਂ ਦੇ ਵਿੱਚੋਂ ਅ, ਦੋ ਕੀ ਕਹਿੰਦੇ ਫੀਮੇਲ ਪੇਸ਼ੈਂਟ ਹੈ, ਦੋ ਮੇਲ ਪੇਸ਼ੈਂਟ ਹੈ ਤੇ ਉਹਨਾਂ ਚੋਂ ਇੱਕ ਮੇਲ ਦੀ ਕੀ ਕਹਿੰਦੇ ਡੈਥ ਹੋ ਗਈ। ਤਿੰਨ ਜਿਹੜੇ ਪੇਸ਼ੈਂਟਸ ਹੈ, ਉਹਨਾਂ ਨੂੰ ਕੁਝ ਸਕੈਲਪ ਦੀਆਂ ਇੰਜਰੀਜ਼ ਹੈ ਤੇ ਸਸਪੈਕਟਡ ਕਿ ਵੀ ਹੈਡ ਇੰਜਰੀ ਨਾ ਹੋਵੇ, ਤਾਂ ਉਹਦੇ ਵਾਸਤੇ ਸੀਟੀ ਸਕੈਨ ਜਿਹੜੇ ਹੈ ਕਰਵਾਏ ਜਾ ਰਹੇ ਆ ਤੇ ਹੋਰ ਕੀ ਕਹਿੰਦੇ ਉਹਨਾਂ ਦਾ ਬਣਦਾ ਜਿਹੜਾ ਟ੍ਰੀਟਮੈਂਟ ਹੈ ਉਹ ਦਿੱਤਾ ਜਾ ਰਿਹਾ।
ਬਾਕੀ ਤਿੰਨ ਦੀ ਜਿਹੜੀ ਹਾਲਤ ਖਤਰੇ ਤੋਂ ਬਾਹਰ ਹੈ?
ਹਾਂਜੀ ਹਾਂਜੀ, ਉਹ ਖਤਰੇ ਤੋਂ ਬਾਹਰ ਹੈ, ਉਹਨਾਂ ਦਾ ਟ੍ਰੀਟਮੈਂਟ ਹੋ ਰਿਹਾ ਜੀ।
ਪੰਜਾਬ ਦੇ ਇੱਕ ਪਿੰਡ ਦੇ ਵਿੱਚ ਉਸ ਵਕਤ ਕੋਹਰਾਮ ਮਚ ਜਾਂਦਾ ਹੈ ਜਦੋਂ ਇੱਕ ਪਰਿਵਾਰ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਣ ਲਈ ਜਾ ਰਿਹਾ ਹੁੰਦਾ ਹੈ ਤੇ ਰਾਸਤੇ ਦੇ ਵਿੱਚ ਜਾਂਦੇ ਹੋਏ ਉਹਨਾਂ ਦੇ ਨਾਲ ਭਾਣਾ ਵਾਪਰ ਜਾਂਦਾ ਹੈ। ਦਰਅਸਲ ਇਹ ਪਰਿਵਾਰ ਇੱਕ ਆਟੋ ਦੇ ਵਿੱਚ ਜਾ ਰਿਹਾ ਸੀ ਤਾਂ ਅਚਾਨਕ ਉਹਨਾਂ ਦਾ ਆਟੋ ਕੰਟਰੋਲ ਗਵਾ ਬੈਠਦਾ ਹੈ ਤੇ ਪਲਟ ਜਾਂਦਾ ਹੈ ਤੇ ਇਸ ਹਾਦਸੇ ਦੇ ਵਿੱਚ ਪੂਰਾ ਪਰਿਵਾਰ ਜ਼ਖਮੀ ਹੋ ਗਿਆ ਤੇ ਰਾਹਗੀਰਾਂ ਨੇ ਤੁਰੰਤ ਐਂਬੂਲੈਂਸ ਬੁਲਾਈ ਤੇ ਸਾਰੇ ਜ਼ਖਮੀਆਂ ਨੂੰ ਸਿਵਲ ਹਸਪਤਾਲ ਪਹੁੰਚਾਇਆ, ਜਿੱਥੇ ਇੱਕ ਸੱਠ ਸਾਲਾਂ ਵਿਅਕਤੀ ਦੀ ਮੌਤ ਹੋ ਗਈ ਹੈ, ਜਦਕਿ ਦੋ ਔਰਤਾਂ ਸਮੇਤ ਤਿੰਨ ਲੋਕ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਦੱਸ ਦਵਾਂ ਕਿ ਇਹ ਹਾਦਸਾ khanna ਦੇ ਸ਼ਹਿ ਪਿੰਡ ਨੇੜੇ ਵਾਪਰਿਆ, ਜਿੱਥੇ ਇੱਕ ਆਟੋ ਦੇ ਪਲਟਣ ਕਾਰਨ ਇੱਕ ਸੱਠ ਸਾਲਾਂ ਦੇ ਵਿਅਕਤੀ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਘਰ ਦੇ ਵਿੱਚ ਕੋਹਰਾਮ ਮਚ ਗਿਆ। ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਰੱਖਿਆ। ਪੁੱਤ ਦਾ ਕਹਿਣਾ ਹੈ ਕਿ ਮੇਰੀ ਤਾਂ ਦੁਨੀਆ ਹੀ ਉਜੜ ਗਈ ਹੈ, ਮੈਂ ਹੁਣ ਆਪਣੇ ਪਿਓ ਤੋਂ ਬਿਨਾਂ ਕੀ ਕਰਾਂਗਾ, ਮੇਰਾ ਤਾਂ ਸਾਰਾ ਕੁਝ ਉਹੀ ਕਰਦਾ ਸੀ। ਤਾਂ ਇਹ ਤਸਵੀਰਾਂ ਬੇਹੱਦ ਹੀ ਭਾਵੁਕ ਕਰ ਦੇਣ ਵਾਲੀਆਂ ਨੇ। ਪੁੱਤ ਦੇ ਅੱਖਾਂ 'ਚੋਂ ਹੰਝੂ ਨਹੀਂ ਰੁਕ ਰਹੇ ਨੇ। ਜਾਣਕਾਰੀ ਅਨੁਸਾਰ ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਪਰਿਵਾਰ ਪਿੰਡ ਕੋਟਲੀ ਵਿਖੇ ਹੋਣ ਵਾਲੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਣ ਲਈ ਪਿੰਡ ਸਲੋਧੀ ਤੋਂ ਇੱਕ ਆਟੋ ਵਿੱਚ ਜਾ ਰਿਹਾ ਸੀ ਤਾਂ ਰਜਵਾਹੇ ਰੋਡ ਦੇ ਪਿੰਡ ਛੇ ਨੇੜੇ ਆਟੋ ਅਚਾਨਕ ਕੰਟਰੋਲ ਗਵਾ ਬੈਠਾ ਤੇ ਪਲਟ ਗਿਆ। ਰਾਹਗੀਰਾਂ ਨੇ ਤੁਰੰਤ ਐਂਬੂਲੈਂਸ ਬੁਲਾਈ ਤੇ ਸਾਰੇ ਜ਼ਖਮੀਆਂ ਨੂੰ khanna ਦੇ ਸਿਵਲ ਹਸਪਤਾਲ ਪਹੁੰਚਾਇਆ ਤੇ ਇਸ ਹਾਦਸੇ ਦੇ ਵਿੱਚ ਹਰਦੇਵ ਸਿੰਘ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਬਾਕੀ ਤਿੰਨ ਜ਼ਖਮੀਆਂ ਦਾ ਇਲਾਜ ਜਾਰੀ ਹੈ ਤੇ ਉਹਨਾਂ ਦੀ ਹਾਲਤ ਖਤਰੇ ਤੋਂ ਬਾਹਰ ਹੈ।
ਕੀ ਘਟਨਾ ਕੀ ਵਾਪਰੀ ਹੈ ਜੀ ਇਹ?
ਇਹ ਤਾਂ ਬਸ ਚੰਗੇ ਭਲੇ ਜਾਂਦੇ ਜੀ, ਮਤਲਬ ਟੈਂਪੂ ਪਲਟੇ ਖਾ ਗਿਆ, ਘੁੰਮ ਗਿਆ ਜੀ।
ਤੇ ਕਿੱਥੋਂ ਕਿੱਥੇ ਜਾ ਰਹੇ ਸੀ ਤੁਸੀਂ?
ਆ ਸੇ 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 ਹੋਇਆ ਜੀ ਕੰਮ।
ਜਾ ਕਿੱਥੋਂ ਰਹੇ?
ਸੌਦੀ ਸੌ ਕੋਟਲੀ ਜਾਣਾ ਸੀ, ਸੰਸਕਾਰ ਤੇ ਜਾਣਾ ਸੀਗਾ।
ਆਟੋ 'ਚ ਕਿੰਨੇ ਕੁ ਜਣੇ ਸੀਗੇ ਜੀ?
ਪੰਜ ਛੇ ਕੁ ਜਾਣੇ ਸੀ, ਚਾਰ ਪੰਜ ਜਾਣੇ।
ਕੋਈ?